ਤਾਂ ਜਿਹੜੀ ਚੀਜ਼ ਤੋਂ ਡਰਨਾ ਚਾਹੀਦਾ, ਉਹ ਤੋਂ ਡਰਦੇ ਨਹੀਂ। ਇਹ ਲਈ ਡਰੋ ਕਾਹਦੇ ਤੋਂ? ਡਰੋ ਨਫ਼ਰਤ ਕਰਨ ਤੋਂ, ਕਿ ਨਫ਼ਰਤ ਕਿਸੇ ਨਾਲ ਕਰੂੰਗਾ ਤਾਂ ਮੇਰਾ ਰੱਬ ਮੇਰੇ ਤੋਂ ਨਾਰਾਜ਼ ਹੋ ਜਾਊਗਾ। ਔਰ ਡਰੀਏ ਨਿੰਦਿਆ ਚੁਗਲੀ ਕਰਨ ਤੋਂ, ਕਿ ਅਗਰ ਮੈਂ ਕਿਸੇ ਦੀ ਨਿੰਦਿਆ ਕਰੂੰਗਾ ਤਾਂ ਮੇਰਾ ਮਾਲਿਕ ਖੁਸ਼ ਨਹੀਂ ਹੋਏਗਾ ਕਿ ਤੂੰ ਲੋਕਾਂ ਦੀ ਨਿੰਦਿਆ ਕਰਨ ਵਾਸਤੇ ਦੁਨੀਆ ਤੇ ਆਇਆ ਹੈ। ਜਰਾ ਸੋਚੋ, ਤੁਸੀਂ ਜਦੋਂ ਝਗੜਾ ਕਰਦੇ ਹੋ, ਲੜਾਈ ਕਰਦੇ ਹੋ, ਗਾਲੀ ਗਲੋਚ ਦਿੰਦੇ ਹੋ, ਤਾਂ ਰੱਬ ਵੀ ਕੀ ਸੋਚਦਾ ਹੋਏਗਾ? ਤੈਨੂੰ ਇਸ ਲਈ ਜਨਮ ਦਿੱਤਾ ਸੀ ਮੈਂ, ਤੈਨੂੰ ਇਸ ਲਈ ਪੈਦਾ ਕੀਤਾ ਸੀ ਕਿ ਆਹ ਕੰਮ ਕਰ। ਬਲਕਿ ਜਦੋਂ ਤੁਸੀਂ ਕਿਸੇ ਦਾ ਭਲਾ ਕਰੋਗੇ, ਕਿਸੇ ਦਾ ਅੱਛਾ ਕਰੋਗੇ, ਕਿਸੇ ਦੀ ਹੈਲਪ ਕਰੋਗੇ, ਮਦਦ ਕਰੋਗੇ, ਤਾਂ ਫਿਰ ਰੱਬ ਖੁਸ਼ ਹੋਏਗਾ ਕਿ ਦੇਖੋ, ਇਹ ਹੈ ਮੇਰਾ ਪਿਆਰਾ, ਇਹਨੂੰ ਮੈਂ ਜ਼ਿੰਦਗੀ ਦਿੱਤੀ ਤਾਂ ਇਸ ਜ਼ਿੰਦਗੀ ਨਾਲ ਇਹ ਦੂਜਿਆਂ ਦਾ ਭਲਾ ਕਰ ਰਿਹਾ ਹੈ, ਦੂਜਿਆਂ ਦੀ ਮਦਦ ਕਰ ਰਿਹਾ ਹੈ, ਇਹ ਗਿਰਿਆਂ ਨੂੰ ਉਠਾ ਰਿਹਾ ਹੈ, ਭੁੱਖਿਆਂ ਨੂੰ ਖਿਲਾ ਰਿਹਾ ਹੈ, ਇਹ ਕਿਤੇ ਸੇਵਾ 'ਚ ਲੱਗਾ ਹੈ, ਦਾਨ ਪੁੰਨ ਦਾ ਕਾਰਿਆ ਕਰ ਰਿਹਾ, ਨੇਕੀਆਂ ਕਰ ਰਿਹਾ ਹੈ। ਔਰ ਨੇਕੀਆਂ ਕਰਨ ਵਾਲੇ ਨੂੰ ਫਿਰ ਪ੍ਰਮਾਤਮਾ ਦਿੰਦਾ ਵੀ ਬਹੁਤ ਹੈ। ਇਹ ਗੱਲ ਯਾਦ ਰੱਖਣਾ। ਜਿੱਦਾਂ ਦੱਸੀਦਾ ਨਾ, ਕਿਸਾਨ ਇੱਕ ਬੀਜ ਪਾਉਂਦਾ ਤਾਂ ਫਿਰ ਬੋਰੀਆਂ ਦੇ ਬੋਰੀਆਂ ਘਰ ਲੈ ਕੇ ਆਉਂਦਾ ਹੈ। ਇਸੇ ਤਰ੍ਹਾਂ ਜਦੋਂ ਆਪਾਂ ਰੱਬ ਦੇ ਖਾਤਰ ਕੁਝ ਕਰਦੇ ਹਾਂ, ਨੇਕ ਕਰਮ ਕਰਦੇ ਹਾਂ, ਤਾਂ ਰੱਬ ਵੀ ਖੁਸ਼ੀਆਂ ਨਾਲ ਸਾਡਾ ਘਰ ਭਰ ਦਿੰਦਾ ਹੈ, ਬਰਕਤਾਂ ਨਾਲ ਸਾਡਾ ਘਰ ਭਰ ਦਿੰਦਾ ਹੈ। ਇਸ ਲਈ ਸਮਝ ਲੈਣਾ ਸਾਰਿਆਂ ਨੇ। ਸੋ ਕਾਹਤੋਂ ਡਰਨਾ ਹੈ? ਝੂਠ ਬੋਲਣ ਤੋਂ ਡਰੀਏ, ਹੇਰਾ ਫੇਰੀ ਤੋਂ ਡਰੀਏ, ਬੇਈਮਾਨੀ ਤੋਂ ਡਰੀਏ। ਅਗਰ ਡਰੀਏ ਤਾਂ ਉਹਨਾਂ ਚੀਜ਼ਾਂ ਤੋਂ ਡਰੀਏ ਜਿਹੜੀਆਂ ਚੀਜ਼ਾਂ ਮੈਨੂੰ ਮੇਰੇ ਮਾਲਿਕ ਤੋਂ ਦੂਰ ਕਰਨ ਵਾਲੀਆਂ ਹੈ, ਕਿਉਂਕਿ ਕਰਨੀ ਆਪੋ ਆਪਣੀ, ਕੈ ਨੇੜੇ ਕੈ ਦੂਰ। ਉਹ ਕਰਨੀ ਨਾ ਮੈਂ ਕਰਾਂ ਜਿਹੜੀ ਮੈਨੂੰ ਮੇਰੇ ਰੱਬ ਤੋਂ ਦੂਰ ਕਰ ਦੇਵੇ। ਮੇਰੇ ਕਰਮ ਹੋਣੇ ਚਾਹੀਦੇ ਜਿਹੜੇ ਮੈਨੂੰ ਰੱਬ ਦੇ ਨੇੜੇ ਕਰ ਦੇਣ। ਇਹ ਲਈ ਮੌਤ ਤੋਂ ਕੀ ਡਰਨਾ? ਜਾਂ ਬੰਦਾ ਡਰਦਾ ਹੈ ਕਿਤੇ ਆਉਣ ਵਾਲੇ ਸਮੇਂ 'ਚ ਮੇਰੇ ਤੇ ਕੋਈ ਬੁਰਾ ਟਾਈਮ ਨਾ ਆ ਜਾਵੇ, ਐਵੇਂ ਬੈਠਾ ਬੈਠਾ ਡਰੀ ਜਾਂਦਾ ਕੋਈ ਬੁਰਾ ਟਾਈਮ ਨਾ ਆ ਜਾਵੇ, ਕਿਤੇ ਮੇਰੇ ਕੋਲ ਇਹ ਨਾ ਹੋਵੇ ਗਰੀਬੀ ਆ ਜਾਵੇ। ਉਹ ਗਰੀਬੀ ਤੋਂ ਕੀ ਡਰਨਾ? ਤੁਸੀਂ ਨੇਕੀ ਕਰੋ, ਅੱਛਾ ਕਰੋ, ਆਪਣੇ ਮਾਲਿਕ ਦੀ ਖਾਤਰ ਕੁਛ ਕਰੋ, ਤਾਂ ਰੱਬ ਦਾ ਵਾਅਦਾ ਹੈ, ਜੋ ਮੇਰੀ ਖਾਤਰ ਕਰੇਗਾ ਉਹਦੇ ਲਾਗੇ ਤੰਗੀ ਕਦੀ ਆ ਹੀ ਨਹੀਂ ਸਕਦੀ। ਇਹ ਰੱਬ ਦਾ ਵਾਅਦਾ ਹੈ। ਪਰ ਜਦੋਂ ਅਸੀਂ ਕਹਿੰਦੇ ਸੰਭਾਲ ਲਓ ਇਹਨੂੰ, ਲੋਕ 'ਚ ਲਾ ਲਓ, ਇਹ ਤਿਜੋਰੀ 'ਚ ਭਰ ਲਓ, ਜਰਾ ਗੌਰ ਕਰਨਾ, ਤਿਜੋਰੀ 'ਚ ਭਰ ਲਓ, ਇਹਦੇ ਅੱਗੇ ਗਰੀਬੀ ਨਾ ਆਏ, ਤੰਗੀ ਨਾ, ਜਿੰਨਾ ਮਰਜ਼ੀ ਰੱਖ ਲਓ। ਇਹ ਗੱਲ ਯਾਦ ਰੱਖਣਾ, ਜੇ ਨੇਕੀ ਨਹੀਂ ਕਰਾਂਗੇ, ਜਿਸ ਤਰ੍ਹਾਂ ਦੱਸਿਆ ਕਿ ਪ੍ਰਮਾਤਮਾ ਕਹਿੰਦਾ ਜਦੋਂ ਨੇਕੀ ਕਰੇਗਾ ਨਾ, ਇਹ ਨੇਕੀਆਂ ਤੇਰੇ ਕੰਮ ਆਣੀਆਂ ਹੈ। ਜੋ ਤੂੰ ਜੋੜ ਜੋੜ ਕੇ ਲੁੱਟ ਲੁੱਟ ਕੇ ਰੱਖੀ ਜਾਏਗਾ, ਇਹੀ ਤੇਰੇ ਦੁੱਖ ਦਾ ਕਾਰਨ ਬਣਨਗੇ। ਇਸ ਲਈ ਕਈ ਵਾਰ ਬੰਦਾ ਕਹਿੰਦਾ ਪੈਸਾ ਜੋੜੀ ਜੋ ਜੋੜੀ ਤਾਂ ਪੈਸਾ ਹੀ ਉਹਦੀ ਜਾਨ ਜਾਣ ਦਾ ਕਾਰਨ ਬਣ ਜਾਂਦਾ ਹੈ। ਕਈ ਵਾਰ ਨਾ ਆਪਣੀ ਉਹ ਕੋਈ ਇੰਨਾ ਪਿਆ ਖਰਚਦਾ ਤਾਂ ਹੈ ਨਹੀਂ, ਖਤਮ ਕਰੋ ਇਹਨੂੰ। ਇਤਿਹਾਸ ਪੜ੍ਹ ਕੇ ਦੇਖੋ, ਨਹੀਂ ਤਾਂ ਮੁਗਲਾਂ ਦੇ ਰਾਜ ਵਿੱਚ ਕਿੰਨੇ ਇਦਾਂ ਦੇ ਬੱਚੇ ਸੀ ਜਿਨ੍ਹਾਂ ਨੇ ਆਪਣੇ ਬਾਪ ਨੂੰ ਚੱਕ ਕੇ ਕੈਦ ਕਰ ਦਿੱਤਾ, ਕਿਉਂਕਿ ਬਾਪ ਕਹਿੰਦਾ ਸੀ ਫਜ਼ੂਲ ਖਰਚੀ ਨਹੀਂ ਕਰਨੀ, ਇਹ ਨਹੀਂ ਕਰਨਾ, ਉਹ ਨਹੀਂ ਕਰਨਾ। ਉਹ ਕਹਿੰਦੇ ਮਾਰੋ ਇਹਨੂੰ, ਮਾਰੋ, ਇੰਨਾ ਕੁਛ ਹੈ ਪਰ ਸਾਨੂੰ ਤਾਂ ਇਹ ਇਸਤੇਮਾਲ ਨਹੀਂ। ਨਫ਼ਰਤ ਪੈਦਾ ਕਰ ਦਿੰਦਾ ਹੈ ਇਨਸਾਨ ਦੇ ਅੰਦਰ ਲੋਭ ਜਦੋਂ ਆ ਜਾਂਦਾ ਹੈ ਤੇ ਇੱਕ ਦੂਜੇ ਦੇ ਪ੍ਰਤੀ ਨਫ਼ਰਤ ਪੈਦਾ ਕਰ ਦਿੰਦਾ ਹੈ ਲੋਭ। ਇਸ ਲਈ ਸਮਝੋ ਇਸ ਚੀਜ਼ ਨੂੰ। ਗਰੀਬੀ ਤੋਂ ਬੰਦਾ ਇਹ ਵੀ ਡਰਦਾ ਰਹਿੰਦਾ ਕਿਤੇ ਗਰੀਬੀ ਨਾ ਆ ਜਾਵੇ। ਉਹ ਜੇ ਤੁਸੀਂ ਅੱਜ ਮਿਹਨਤ ਕਰਦੇ ਹੋ, ਅੱਛਾ ਕਰਦੇ ਹੋ, ਤਾਂ ਤੁਹਾਡੇ ਅੱਗੇ ਗਰੀਬੀ ਕਦੀ ਠਹਿਰ ਹੀ ਨਹੀਂ ਸਕਦੀ, ਤੁਹਾਨੂੰ ਤੰਗੀ ਕਦੀ ਆ ਹੀ ਨਹੀਂ ਸਕਦੀ।
ਇਸ ਲਈ ਇਦਾਂ ਦੀਆਂ ਕਈ ਚੀਜ਼ਾਂ ਹੈ, ਕਿਤੇ ਮੇਰਾ ਕਾਰੋਬਾਰ ਨਾ ਬੰਦ ਹੋ ਜਾਵੇ। ਹੁਣ ਕਾਰੋਬਾਰ ਵੀ ਉਹਨਾਂ ਦੇ ਬੰਦ ਹੁੰਦੇ ਜਿਹੜੇ ਬੇਈਮਾਨ ਹੁੰਦੇ ਆ, ਹੇਰਾ ਫੇਰੀਆਂ ਕਰਨ ਵਾਲੇ ਹੁੰਦੇ, ਝੂਠ ਬੋਲਣ ਵਾਲੇ ਹੁੰਦੇ ਆ। ਉਹਨਾਂ ਦੇ ਕਾਰੋਬਾਰ ਕਿਉਂ ਬੰਦ ਹੁੰਦੇ ਆ? ਕਿਉਂਕਿ ਅੱਜ ਇੱਕ ਨਾ ਹੇਰਾ ਫੇਰੀ ਕਰਕੇ ਚਾਰ ਪੈਸੇ ਤਾਂ ਬਚਾ ਲਏ, ਪਰ ਉਹਨਾਂ ਜਿਹੜਾ ਪ੍ਰਚਾਰ ਕਰਨਾ ਨਾ ਤੁਹਾਡਾ, ਭਾਈ ਉਹਦੇ ਕੋਲ ਨਾ ਜਾਈਂ, ਬੜਾ ਗਲਤ ਬੰਦਾ ਹੈ ਉਹ, ਤਾਂ ਉਹਦੇ ਨਾਲ ਹੀ ਤੁਹਾਡੇ ਕਾਰੋਬਾਰ ਬੰਦ ਹੋ ਜਾਣੇ। ਤਾਂ ਜੇ ਤੁਸੀਂ ਸੱਚੇ ਹੋ, ਇਮਾਨਦਾਰ ਹੋ, ਇੱਕ ਨਾਲ ਵੀ ਇਮਾਨਦਾਰੀ ਕੀਤੀ ਤਾਂ ਆਪਣੀ ਜ਼ੁਬਾਨ ਨਾਲ ਤੁਹਾਡਾ ਗੁਣਗਾਨ ਕਰੇਗਾ ਕਿ ਉੱਥੇ ਜਾਓ, ਬੰਦਾ ਬੜਾ ਸੱਚਾ ਹੈ। ਸੋ ਸੱਚਿਆਂ ਨੂੰ, ਨੇਕਾਂ ਨੂੰ ਕਦੀ ਕਮੀ ਕੋਈ ਆਂਦੀ ਨਹੀਂ ਹੈ। ਤਾਂ ਜਿਨ੍ਹਾਂ ਨੇ ਬੇਈਮਾਨੀ ਕਰਨੀ ਹੈ, ਉਹ ਜ਼ਿਆਦਾ ਦੇਰ ਠਹਿਰ ਹੀ ਨਹੀਂ ਸਕਦੇ। ਉਹਨਾਂ ਦਾ ਇੱਕ ਦਿਨ ਤਬਾਹ ਹੋਣਾ ਹੀ ਹੈ, ਕਿਉਂਕਿ ਉਹਨਾਂ ਨੂੰ ਤਬਾਹ ਉਹਨਾਂ ਦੀ ਬੇਈਮਾਨੀ ਨੇ ਹੀ ਕਰ ਦੇਣਾ ਹੈ, ਉਹਨਾਂ ਦੀ ਬੁਰਾਈ ਨੇ ਹੀ ਉਹਨਾਂ ਨੂੰ ਖਤਮ ਕਰ ਦੇਣਾ ਹੈ। ਇਸ ਲਈ ਸਮਝਣਾ ਜ਼ਰਾ, ਡਰੀਏ ਮਾੜੇ ਕਰਮ ਤੋਂ ਔਰ ਅੱਛਾ ਕਰਮ ਕਰਨ ਵਾਸਤੇ ਹਮੇਸ਼ਾ ਪਹਿਲ ਕਰੀਏ ਕਿ ਮੈਂ ਅੱਛਾ ਕਰਨਾ ਹੈ, ਨੇਕੀ ਕਰਨੀ ਹੈ। ਫਿਰ ਦੇਖੋ ਤੁਹਾਡਾ ਨਾਮ ਦੁਨੀਆ ਤੇ ਵੀ ਫੈਲੇਗਾ ਤਾਂ ਰੱਬ ਦੇ ਘਰ 'ਚ ਵੀ ਤੁਹਾਡਾ ਨਾਮ ਹੋਏਗਾ ਕਿ ਇਹ ਹੈ ਮੇਰਾ ਪਿਆਰਾ, ਔਰ ਇਹਨੂੰ ਮੈਂ ਦੁਨੀਆ ਦੀਆਂ ਖੁਸ਼ੀਆਂ ਵੀ ਦੇਣੀਆਂ ਤਾਂ ਆਪਣੇ ਘਰ ਦੀਆਂ ਸਾਰੀਆਂ ਦਾਤਾਂ ਇਹਦੀ ਝੋਲੀ 'ਚ ਪਾ ਦੇਣੀਆਂ, ਕਿਉਂਕਿ ਇਹ ਮੇਰੇ ਦੱਸੇ ਰਸਤੇ ਤੇ ਚੱਲ ਰਿਹਾ ਹੈ। ਇਸ ਲਈ ਆਪਣੇ ਆਪ ਨੂੰ ਪ੍ਰਭੂ ਦੇ, ਪਰਮਾਤਮਾ ਦੇ ਵਿਸ਼ਵਾਸ ਦੇ ਨਾਲ ਜੋੜੋ ਤਾਂ ਜੀਵਨ 'ਚ ਕਮੀ ਕੋਈ ਆਏਗੀ ਨਹੀਂ। ਇਸ ਲਈ ਜਿੱਦਾਂ ਫਕੀਰਾਂ ਨੇ ਕਿਹਾ ਕਿ ਅਗਰ ਉਹ ਆਨੰਦ ਪਾਣਾ ਹੈ, ਕਾਮਯਾਬੀ ਪਾਣੀ ਹੈ, ਸਫਲਤਾ ਪਾਣੀ ਹੈ, ਤਾਂ ਤੈਨੂੰ ਆਪਣੀਆਂ ਬੁਰੀਆਂ ਆਦਤਾਂ ਨੂੰ ਇਹਨੂੰ ਸਮੇਂ ਰਹਿੰਦੇ ਮਾਰ ਲਓ। ਅਗਰ ਅੱਜ ਵੀ ਤੁਹਾਨੂੰ ਲੱਗਦਾ ਮੈਨੂੰ ਝੂਠ ਬੋਲਣ ਦੀ ਆਦਤ ਹੈ, ਗਾਲੀ ਦੇਣ ਦੀ ਆਦਤ ਹੈ, ਕ੍ਰੋਧ ਕਰਨ ਦੀ ਆਦਤ ਹੈ, ਨਸ਼ੇ ਦੀ ਆਦਤ ਹੈ, ਤਾਂ ਸਮਝ ਲਓ ਹਾਲੇ ਦੋ ਫੁੱਟ, ਢਾਈ ਫੁੱਟ, ਚਾਰ ਫੁੱਟ ਦੀ ਹੈ, ਇਹਨੂੰ ਹੁਣੇ ਖਤਮ ਕਰ ਦੇਵਾਂ। ਨਹੀਂ ਤਾਂ ਫਿਰ ਕੀ ਹੋਣਾ ਹੈ, ਜਦੋਂ ਆਦਤ ਜ਼ਿਆਦਾ ਬੜੀ ਹੋ ਜਾਂਦੀ ਹੈ ਤਾਂ ਬੰਦੇ ਦੀ ਜਾਨ ਲੈ ਲੈਂਦੀ। ਜਿੱਦਾਂ ਉਹ ਛੇ ਫੁੱਟ ਦਾ ਹੋ ਗਿਆ, ਹੁਣ ਲੜਿਆ ਤੇ ਇਹਦਾ ਵੀ ਨੁਕਸਾਨ ਹੋਇਆ, ਸੱਟਾਂ ਲੱਗੀਆਂ। ਤਾਂ ਹੁਣ ਜਦੋਂ ਫਿਰ ਜ਼ਿਆਦਾ ਆਦਤ ਬੜੀ ਹੋ ਜਾਂਦੀ ਹੈ ਨਾ, ਤਾਂ ਫਿਰ ਬੰਦਾ ਆਪਣੇ ਜੀਵਨ ਨੂੰ, ਗੁਰਦੇ ਜਾਂਦੇ ਆ, ਫੇਫੜੇ ਜਾਂਦੇ ਆ, ਲੀਵਰ ਜਾਂਦਾ, ਬਿਮਾਰ ਹੋ ਕੇ ਪੈ ਜਾਂਦਾ। ਇਦਾਂ ਦੀਆਂ ਅੰਦਰੂਨੀ ਸੱਟਾਂ ਲੱਗਦੀਆਂ ਬੰਦੇ ਦੇ ਕਿ ਬੰਦਾ ਆਪਣੇ ਪੈਰਾਂ ਤੇ ਖੜੇ ਹੋਣ ਜੋਗਾ ਰਹਿੰਦਾ ਹੀ ਨਹੀਂ ਹੈ। ਇਸ ਲਈ ਜੇ ਰੱਬ ਨੂੰ ਪਾਣਾ ਹੈ ਤਾਂ ਫਿਰ ਕਵਾਂਗੇ ਕਿ जो अपने प्रति कठोर होता है, जीवन में सफल भी वही होता है। ਜਾਂ ਇਹਨੂੰ ਕਹਿ ਲਓ ਕਿ जो अपने प्रति कठोर नहीं हो सकता, वो जीवन में कभी सफल नहीं हो सकता। ਇਸ ਲਈ ਕਠੋਰ ਕਿੱਦਾਂ ਹੋਣਾ ਹੈ? ਹੁਣ ਫਰਜ਼ ਕਰੋ ਤੁਹਾਨੂੰ ਆਦਤ ਹੈ ਸਵੇਰੇ ਛੇ ਵਜੇ ਜਾਂ ਸੱਤ ਵਜੇ, ਅੱਠ ਵਜੇ ਉੱਠਣ ਦੀ, ਕਠੋਰ ਹੋਵੋ ਕਿ ਚਾਰ ਵਜੇ ਉੱਠਣਾ ਹੈ ਮੈਂ, ਠੀਕ ਹੈ, ਉੱਠਣ 'ਚ ਤਕਲੀਫ ਹੋਏਗੀ, ਪਰ ਇਹ ਤਕਲੀਫ ਮੈਂ ਝੱਲਣੀ ਹੈ, ਕਿਉਂਕਿ ਜੇ ਤਕਲੀਫ ਝੱਲ ਕੇ ਮੈਨੂੰ ਫਾਇਦਾ ਹੁੰਦਾ ਹੈ ਤਾਂ ਇਹ ਤਕਲੀਫ ਝੱਲਣ ਨੂੰ ਮੈਂ ਸਮਝ, ਇਹਨੂੰ ਕਹਿੰਦੇ ਆਪਣੇ ਪ੍ਰਤੀ ਕਠੋਰਤਾ। ਜਿੱਦਾਂ ਕਹਿੰਦੇ ਨਾ, ਉਹ ਮੇਰਾ ਡੈਡੀ ਬੜਾ ਸਖਤ ਹੈ, ਉਹ ਮੈਨੂੰ ਆਹ ਚੀਜ਼ ਨਹੀਂ ਖਾਣ ਦਿੰਦਾ, ਮੈਨੂੰ ਉਹ ਚੀਜ਼ ਨਹੀਂ ਖਾਣ ਦਿੰਦਾ। ਕਹਿ ਦਿੰਦੇ ਨੇ ਕਈ ਨਿਆਣੇ, ਸਾਡਾ ਡੈਡੀ ਬੜਾ ਸਖਤ, ਉਹ ਆਹ ਕੰਮ ਨਹੀਂ ਕਰਨ ਦਿੰਦਾ। ਇਦਾਂ ਹੀ ਆਪਣੇ ਆਪ ਨੂੰ ਆਪਣੇ ਪ੍ਰਤੀ ਸਖਤ ਬਣਾਓ ਕਿ ਕੋਈ ਗਲਤ ਕੰਮ ਮੈਂ ਕਰਨਾ ਹੀ ਨਹੀਂ ਹੈ। ਇਹਨੂੰ ਕਹਿੰਦੇ ਐ ਸਖਤੀ। ਭੁੱਖਾ ਰਹਿਣਾ ਮਨਜ਼ੂਰ ਹੈ, ਪਰ ਗਲਤ ਚੀਜ਼ ਖਾਣੀ ਮੈਨੂੰ, ਇਹਨੂੰ ਕਹਿੰਦੇ ਆਪਣੇ ਪ੍ਰਤੀ ਕਠੋਰ। ਮੈਂ ਖਾ ਸਕਦਾ ਬੁ- ਬੁਰੀਆਂ ਚੀਜ਼ਾਂ, ਮੈਂ ਗਲਤ ਚੀਜ਼ਾਂ ਖਾ ਕੇ ਪੇਟ ਭਰ ਸਕਦਾ ਹਾਂ, ਪਰ ਮੈਨੂੰ ਪਤਾ ਮੇਰੇ ਵਾਸਤੇ ਠੀਕ ਨਹੀਂ। ਹੁਣ ਇੰਨਾ ਮੈਂ ਕਠੋਰ ਹਾਂ, ਚਾਹੇ ਇੱਕ ਦਿਨ, ਦੋ ਦਿਨ, ਤਿੰਨ ਦਿਨ ਭੁੱਖੇ ਰਹਿਣਾ ਪੈ ਜਾਵੇ, ਰਹਿਣ ਨੂੰ ਤਿਆਰ ਹਾਂ ਮੈਂ।
ਸਮਝਣਾ ਜ਼ਰਾ ਸਾਰਿਆਂ ਨੇ। ਇੱਥੇ ਲਾਗੇ ਨਾ ਇੱਕ ਪਿੰਡ ਪੈਂਦਾ ਫਰੀਦਪੁਰ ਸ਼ਾਇਦ ਨਾ, ਲਾਗੇ ਹੀ ਹੈ। ਉੱਥੇ ਸੁਰਿੰਦਰ ਹੁੰਦਾ ਸੀ ਇੱਕ, ਜਿਹੜੇ ਪੁਰਾਣੇ ਜੀਵ ਜਾਣਦੇ ਹੋਣੇ ਆ। ਪਹਿਲੀ ਵਾਰ ਜਦੋਂ ਸਾਡੇ ਨਾਲ ਨਾ ਸ਼ਾਇਦ ਦੋ ਹਜ਼ਾਰ ਦੇ ਵਿੱਚ ਅਸੀਂ ਸੁਰਿੰਦਰ ਸਾਨੂੰ ਆਪਣੇ ਸਾਡੇ ਨਾਲ ਸਿੰਗਾਪੁਰ ਗਏ। ਹੁਣ ਉੱਥੇ ਪਹਿਲੀ ਵਾਰ ਗਏ, ਏਰੀਆ ਇਦਾਂ ਦਾ ਸੀ ਕਿ ਵੈਜੀਟੇਰੀਅਨ ਰੈਸਟੋਰੈਂਟ ਦਾ ਨਹੀਂ ਪਤਾ ਸੀ। ਇੱਕ ਦਿਨ ਗਏ, ਦੋ ਦਿਨ ਗਏ, ਤਾਂ ਅਸੀਂ ਸਿਰਫ ਫਰੂਟ ਖਾਧਾ ਉੱਥੇ। ਐਪਲ ਲੈ ਲਿਆ, ਬਨਾਨਾ ਲੈ ਲਏ, ਅੰਗੂਰ ਲੈ ਲਏ। ਜ਼ਰਾ ਸਮਝਣਾ ਸਾਰਿਆਂ ਨੇ। ਹੁਣ ਕਈ ਪਤਾ ਕੀ ਕਹਿੰਦੇ ਆ ਕਿ ਇੱਥੇ ਖਾਣ ਨੂੰ ਕੁਝ ਹੈ ਨਹੀਂ ਤੇ ਅਸੀਂ ਮੀਟ ਖਾ ਲਈਏ। ਇਜਾਜ਼ਤ ਵੀ ਕਿਹਤੋਂ ਮੰਗਦੇ ਹੋ? ਕਮਾਲ ਦੀ ਗੱਲ ਹੈ। ਪਰ ਫਿਰ ਆਪਾਂ ਜਦੋਂ ਕਿਉਂਕਿ ਸਰਚ ਕੀਤਾ, ਉਦੋਂ ਮੋਬਾਈਲ ਵੀ ਨਹੀਂ ਹੁੰਦੇ ਸੀਗੇ ਜਿੱਥੇ ਬੰਦਾ ਸਰਚ ਕਰ ਲਵੇ ਗੂਗਲ ਮੈਪ ਕੇ ਲਾਗੇ ਸਾਡੇ ਕੋਈ ਵੈਜੀਟੇਰੀਅਨ ਰੈਸਟੋਰੈਂਟ ਹੈ ਕਿ ਨਹੀਂ। ਫਿਰ ਬੜਾ ਪੁੱਛ ਪੁੱਛ ਕੇ ਪੁੱਛ ਪੁੱਛ ਕੇ ਪਤਾ ਲੱਗਾ ਕਿ ਇੱਥੋਂ ਵੀਹ ਕਿਲੋਮੀਟਰ ਤੇ ਇੱਕ ਵੈਜੀਟੇਰੀਅਨ ਰੈਸਟੋਰੈਂਟ ਆ। ਉੱਥੇ ਜਾ ਕੇ ਖਾਣਾ ਖਾਧਾ ਅਸੀਂ ਦੋ ਦਿਨ ਬਾਅਦ। ਜੇ ਬੰਦਾ ਥੋੜ੍ਹਾ ਜਿਹਾ ਆਪਣੇ ਪ੍ਰਤੀ ਕਠੋਰ ਹੋਵੇ ਤਾਂ ਮੰਜ਼ਿਲ ਵੀ ਉਹਨਾਂ ਨੂੰ ਮਿਲਦੀ ਹੈ। ਤਾਂ ਹੁਣ ਇੱਥੇ ਬੰਦਾ ਕੀ ਹੈ, ਭੁੱਖ ਤਾਂ ਲੱਗੀ ਹੈ ਪਰ ਮੇਰੇ ਮੂਹਰੇ ਨਾ ਛੋਲੇ ਭਟੂਰੇ ਪਏ ਆ, ਚੱਕ ਦਿਓ ਫੱਟੇ। ਬਾਅਦ ਚੋਂ ਫਿਰ ਬਿਮਾਰੀਆਂ ਲੱਗਦੀਆਂ, ਕਿਉਂਕਿ ਛੋਲੇ ਭਟੂਰੇ ਹੀ ਕਹਿ ਸਕਦੇ ਆ ਇੱਥੇ ਨਾ, ਸਮਝਦੇ ਹੋ ਕਿ ਨਹੀਂ? ਇਸ ਲਈ ਫਿਰ ਕਹਾਂਗੇ ਕਿ ਆਪਣੇ ਪ੍ਰਤੀ ਕਠੋਰ ਬਣਨ ਦਾ ਮਤਲਬ ਕੀ ਹੈ ਕਿ ਜਿਹੜੀ ਚੀਜ਼ ਮੇਰੇ ਵਾਸਤੇ ਅੱਛੀ ਨਹੀਂ ਹੈ, ਚਾਹੇ ਮਨ ਜਿੰਨਾ ਮਰਜ਼ੀ ਕਰੇ, ਚਾਹੇ ਮਨ ਜਿੰਨਾ ਮਰਜ਼ੀ ਕਰੇ, ਰੈਸਟ ਕਰ, ਆਰਾਮ ਕਰ ਭਾਈ, ਅੱਛਾ ਹੈ, ਮੈਨੂੰ ਅੱਛਾ ਲੱਗਦਾ ਸੋਫੇ ਤੇ ਬੈਠਣਾ, ਕਠੋਰ ਬਣੋ, ਉੱਠ, ਧੁੱਪੇ ਖੜਨਾ ਹੀ ਪੈਣਾ, ਮਿਹਨਤ ਕਰਨੀ ਪੈਣੀ ਹੈ, ਫੇਰ ਹੀ ਕਾਮਯਾਬੀ ਮਿਲਣੀ ਹੈ। ਜਿੱਦਾਂ ਕਹਿੰਦੇ ਨੇ ਇੱਕ ਰਾਜੇ ਨੂੰ ਸੈਨਾਪਤੀ ਦੀ ਲੋੜ ਸੀ, ਇੱਕ ਰਾਜੇ ਨੂੰ ਸੈਨਾਪਤੀ ਦੀ ਲੋੜ ਸੀ, ਤਾਂ ਰਾਜੇ ਨੇ ਇੱਕ ਟਾਰਗੇਟ ਰੱਖਿਆ ਸੀ ਕਿ ਆਹ ਨਿਸ਼ਾਨਾ ਜੋ ਮਾਰ ਦੇਗਾ ਉਹ ਮੇਰਾ ਸੈਨਾਪਤੀ ਬਣੇਗਾ। ਤਾਂ ਕਹਿੰਦੇ ਇੱਕ ਨੌਜਵਾਨ, ਅਠਾਰਾਂ ਸਾਲ ਦਾ ਨੌਜਵਾਨ, ਤੀਰ ਕਮਾਨ ਲਿਆ ਔਰ ਜੰਗਲ ਦੀ ਤਰਫ ਚਲਾ ਗਿਆ। ਤੀਰ ਕਮਾਨ ਲੈ ਕੇ ਜੰਗਲ ਦੀ ਤਰਫ ਚਲਾ ਗਿਆ ਔਰ ਕੀ ਕੀਤਾ ਉਸਨੇ? ਦਸ ਦਿਨ, ਪੰਦਰਾਂ ਦਿਨ, ਵੀਹ ਦਿਨ, ਮਹੀਨਾ ਖਾਣ ਪੀਣ ਦੀ ਚਿੰਤਾ ਛੱਡ ਕੇ ਬਸ ਦਿਨ ਰਾਤ ਅਭਿਆਸ ਕਰ ਰਿਹਾ ਹੈ। ਮਹੀਨੇ ਬਾਅਦ ਵਾਪਸ ਆਇਆ ਔਰ ਰਾਜੇ ਨੂੰ ਕਹਿੰਦਾ, ਦੱਸੋ ਜੀ ਕਿਹੜਾ ਨਿਸ਼ਾਨਾ ਲਾਣਾ ਹੈ? ਉਹ ਰਾਜਾ ਕਹਿੰਦਾ, ਕਈ ਬੜੇ ਬੜੇ ਨਹੀਂ ਲਾ ਪਾਏ, ਤੂੰ ਕੀ ਲਾਣਾ ਹੈ? ਕਹਿੰਦਾ, ਮਹਾਰਾਜ ਕਰੋ ਤਾਂ ਸਹੀ। ਜਿੱਦਾਂ ਹੀ ਰੱਖਿਆ ਪਹਿਲੇ ਤੀਰ 'ਚ ਨਿਸ਼ਾਨਾ ਲਾਤਾ ਉਸਨੇ। ਰਾਜਾ ਹੈਰਾਨ ਆ ਗਿਆ, ਤੂੰ? ਉਹ ਬੜੇ ਬੜੇ ਤੀਰ ਅੰਦਾਜ਼ ਨਹੀਂ ਕਰ ਪਾਏ। ਤਾਂ ਉਸ ਲਈ ਉਹਨਾਂ ਕਿਹਾ, ਜੀ ਤੀਰ ਅੰਦਾਜ਼ ਨਿਸ਼ਾਨਾ ਲਾਣਾ ਜਾਣਦੇ ਸੀ, ਪਰ ਮੈਂ ਉੱਥੇ ਨਿਸ਼ਾਨਾ ਲਾਣਾ ਸਿੱਖਿਆ ਜੋ ਤੁਹਾਡਾ ਟਾਰਗੇਟ ਸੀ। ਸਮਝਣਾ ਜ਼ਰਾ, ਕਿਉਂਕਿ ਰਾਜੇ ਨੇ ਜਿੱਦਾਂ ਦਾ ਮਾਡਲ ਬਣਾਇਆ ਸੀ ਨਾ, ਉਹਨਾਂ ਉਦਾਂ ਦਾ ਮਾਡਲ ਨਕਲੀ ਬਣਾ ਕੇ ਜੰਗਲ 'ਚ ਪ੍ਰੈਕਟਿਸ ਹੀ ਉੱਤੇ ਕੀਤੀ। ਔਰ ਜਿਹੜੀ ਚੀਜ਼ ਤੇ ਵਾਰ-ਵਾਰ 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 ਪ੍ਰੈਕਟਿਸ ਕਰਦੇ ਆ, ਫਿਰ ਉਹ ਸਾਡੇ ਵਾਸਤੇ ਆਸਾਨ। ਹੁਣ ਪਹਿਲੀ ਵਾਰ ਜਿਹਨੇ ਸਾਈਕਲ ਚਲਾਉਣਾ ਹੋਵੇ ਔਖਾ ਲੱਗਦਾ ਹੈ, ਪਰ ਜਦੋਂ ਬਾਰ-ਬਾਰ ਬਾਰ-ਬਾਰ ਚਲਾਈ ਜਾਂਦਾ ਚਲਾਈ ਜਾਂਦਾ, ਫਿਰ ਉਹ ਟਾਈਮ ਆਉਂਦਾ ਬੰਦਾ ਹੱਥ ਛੱਡ ਕੇ ਵੀ, ਕਿਉਂਕਿ ਬੈਲੈਂਸ ਆ ਗਿਆ। ਹੁਣ ਹੁਣ ਜਿਹੜੀ ਚੀਜ਼ ਅਸੀਂ ਬਾਰ-ਬਾਰ ਅਭਿਆਸ 'ਚ ਕਰਦੇ ਆ ਨਾ, ਉਹ ਸਾਡੇ ਵਾਸਤੇ ਸੌਖੀ। ਸੋ ਇਹਨੂੰ ਕਹਿੰਦੇ ਆ ਕਿ ਜਿਨ੍ਹਾਂ ਨੇ ਮੰਜ਼ਿਲ ਪਾਣੀ ਹੈ ਨਾ, ਉਹ ਇਹ ਨਹੀਂ ਕਹਿੰਦੇ ਕੰਮ ਬੜਾ ਔਖਾ ਹੈ, ਬਲਕਿ ਉਹ ਕੀ ਕਰਦੇ ਐ, ਉਹ ਕਹਿੰਦੇ ਮੈਂ ਅਭਿਆਸ ਹੀ ਇੰਨਾ ਕਰਨਾ ਹੈ, ਮਿਹਨਤ ਹੀ ਇੰਨੀ ਕਰਨੀ ਕਿ ਜਿਹੜਾ ਕੰਮ ਦੁਨੀਆ ਕਹਿੰਦੀ ਔਖਾ, ਮੇਰੇ ਵਾਸਤੇ ਸੌਖਾ ਹੋ ਜਾਵੇ। ਕਿਉਂਕਿ ਬਾਕੀ ਤੀਰ ਵਾਲੇ ਕੀ ਕਹਿੰਦੇ ਸੀ? ਰਾਜੇ ਨੇ ਨਿਸ਼ਾਨਾ ਹੀ ਬੜਾ ਔਖਾ ਰੱਖਿਆ ਹੈ।
ਕੀ ਰੱਖਿਆ ਹੈ? ਔਖਾ। ਕਿਉਂਕਿ ਉਹਨਾਂ ਨੇ ਕਦੀ ਉਦਾਂ ਦਾ ਨਿਸ਼ਾਨਾ ਲਾਇਆ ਹੀ ਨਹੀਂ ਸੀ। ਤਾਂ ਇਹ ਨੌਜਵਾਨ ਨੇ ਕੀ ਕੀਤਾ? ਉਹਦਾ ਨਕਲੀ ਮਾਡਲ ਤਿਆਰ ਕਰਕੇ, ਮਾਡਲ ਸਮਝਦੇ ਹੋ ਨਾ ਤੁਸੀਂ, ਬੁੱਧਾ ਉਦਾਂ ਦੇ ਤਿਆਰ ਕਰਕੇ ਜੰਗਲ 'ਚ ਜਾ ਕੇ ਅਭਿਆਸ ਹੀ ਉੱਤੇ ਕਰ ਰਿਹਾ ਹੈ। ਔਰ ਫਿਰ ਜਦੋਂ ਸਿੱਖ ਗਿਆ, ਆ ਗਿਆ ਰਾਜੇ ਦਰਬਾਰ 'ਚ। ਅੱਜ ਬੰਦਾ ਵੀ ਕਈ ਵਾਰ ਕੀ ਕਹਿ ਦਿੰਦਾ ਹੈ, ਆਹ ਕੰਮ ਬੜਾ ਔਖਾ, ਮੇਰੇ ਤੋਂ ਨਹੀਂ ਹੋਣਾ, ਆਹ ਕੰਮ ਬੜਾ ਹੋਗਾ, ਉੱਥੋਂ ਨਹੀਂ ਹੋਇਆ, ਆਹ ਕੰਮ ਬੜਾ ਔਖਾ, ਉਹ ਨਹੀਂ ਕਰ ਪਾਇਆ। ਉਹ ਇਹ ਨਾ ਦੱਸੋ ਦੁਨੀਆ ਨੂੰ ਜਾਂ ਇਹ ਨਾ ਦੱਸੋ ਆਪਣੇ ਮਾਲਿਕ ਨੂੰ ਕੰਮ ਬੜਾ ਔਖਾ ਹੈ, ਬਲਕਿ ਮਿਹਨਤ ਇੰਨੀ ਕਰੋ, ਵਿਸ਼ਵਾਸ ਇੰਨਾ ਕਰੋ ਕਿ ਤੁਸੀਂ ਸ਼ਾਨ ਨਾਲ ਕਹਿ ਸਕੋ ਕਿ ਜਿਹੜਾ ਸਾਰੀ ਦੁਨੀਆ ਵਾਸਤੇ ਸੌਖਾ ਸੀ, ਮੈਂ ਆਪਣੀ ਮਿਹਨਤ ਔਰ ਮਾਲਿਕ ਦੀ ਰਹਿਮਤ ਨਾਲ ਉਹ ਆਪਣੇ ਵਾਸਤੇ ਸੌਖਾ ਬਣਾ ਲਿਆ। ਜਿਹੜਾ ਸਾਰੇ ਵਾਸਤੇ ਔਖਾ ਸੀ, ਉਹ ਮੇਰੇ ਵਾਸਤੇ। ਇਸ ਲਈ ये मत पूछो कि मेरा हौसला कितना है, ये मत पूछो मुझसे मेरा हौसला कितना है, अभी तो मंजिल पाने का पक्का इरादा किया है। ये ना पूछो मुझसे मेरा हौसला कितना है, अभी तो मंजिल पाने का पक्का इरादा किया है, ना हरा पाएगी दुनिया की मुश्किल मुझको, अब खुद से ये मैंने वादा किया है। ਇਦਾਂ ਦਾ ਵਾਅਦਾ ਚਾਹੀਦਾ ਹੈ ਕਿ ਮੈਂ ਆਪਣੇ ਆਪ ਨਾਲ ਵਾਅਦਾ ਕਰਨਾ ਹੈ ਕਿ ਕੋਈ ਮੁਸ਼ਕਿਲ ਮੈਨੂੰ, ਔਰ ਫੇਰ ਕਹਾਂਗੇ ਮੁਸ਼ਕਿਲ ਨਹੀਂ ਹਰਾਂਦੀ, ਹਾਰ ਐਸੀ ਮੰਨ ਕੇ ਬਹਿ ਜਾਂਦੇ ਆ ਕਿ ਕੰਮ ਮੁਸ਼ਕਿਲ ਹੈ, ਮੇਰੇ ਤੋਂ ਨਹੀਂ ਹੋਣਾ, ਨਹੀਂ ਤਾਂ ਕੋਈ ਮੁਸ਼ਕਿਲ ਸਾਨੂੰ ਹਰਾ ਸਕਦੀ ਹੈ। ਤਾਂ ਜੇ ਅਸੀਂ ਅਭਿਆਸ ਕਰੀਏ, ਮਿਹਨਤ ਕਰੀਏ, ਵਿਸ਼ਵਾਸ ਨਾਲ ਅੱਗੇ ਵਧੀਏ, ਤਾਂ ਅਸੀਂ ਹਰ ਮੁਸ਼ਕਿਲ ਨੂੰ ਹਰਾਉਣ ਦੀ ਤਾਕਤ ਰੱਖਦੇ ਹਾਂ, ਕਿਉਂਕਿ ਇਨਸਾਨ ਆਪਣੇ ਅਭਿਆਸ ਨਾਲ, ਆਪਣੀ ਮਿਹਨਤ ਨਾਲ ਨਾਮੁਮਕਿਨ ਵੀ ਮੁਮਕਿਨ ਕਰ ਸਕਦਾ ਹੈ। ਗੱਲ ਤਾਂ ਮਿਹਨਤ ਦੀ ਹੈ। ਅੱਜ ਬੰਦਾ ਮਿਹਨਤ ਕਰਨ ਨੂੰ ਤਿਆਰ ਨਹੀਂ ਹੈ। ਇਸ ਲਈ ਤੁਸੀਂ ਵੀ ਇਹ ਆਪਣੇ ਆਪ ਨਾਲ ਵਾਅਦਾ ਕਰੋ ਕਿ ਮੈਂ ਕਦੀ ਹਾਰ, ਚਾਹੇ ਮੇਰੇ ਜੀਵਨ 'ਚ ਕੋਈ ਮੁਸ਼ਕਿਲ ਆਵੇ, ਕੋਈ ਪ੍ਰੋਬਲਮ ਆਵੇ, ਕਿਸੇ ਤਰ੍ਹਾਂ ਦਾ ਵੀ ਹਾਲਾਤ ਆਵੇ, ਹੁਣ ਮੈਂ ਮੰਜ਼ਿਲ ਪਾਣੀ ਹੈ। ਹੁਣ ਕੋਈ ਪੁੱਛੇ ਨਾ ਤੇਰਾ ਹੌਸਲਾ, ਤੇਰੀ ਹਿੰਮਤ ਕਿੱਦਾਂ ਦੀ ਹੈ, ਉਹ ਕਹੇ ਹੁਣ ਨਾ ਹੌਸਲਾ ਪੁੱਛ, ਹੁਣ ਤਾਂ ਮੰਜ਼ਿਲ ਪਾਣ ਦਾ ਪੱਕਾ ਇਰਾਦਾ ਕੀਆ ਹੈ। ਕਿ ਹੁਣ ਤਾਂ ਪੱਕਾ ਇਰਾਦਾ ਕਰ ਲਿਆ ਕਿ ਜਾਂ ਤਾਂ ਮੰਜ਼ਿਲ ਪਾਣੀ ਹੈ ਤਾਂ ਜਾਂ ਆਪਣੀ ਜਾਨ ਹੀ ਦੇਣੀ ਹੈ। ਜਾਨ ਦੇਣ ਦਾ ਮਤਲਬ ਰਸਤੇ ਚੱਲਦੇ ਆ, ਕੋਸ਼ਿਸ਼ ਕਰਦਿਆਂ ਕਰਦਿਆਂ ਜਾਂ ਤਾਂ ਮਰੂੰਗਾ ਜਾਂ ਆਪਣੀ ਮੰਜ਼ਿਲ ਪਾਉਂਗਾ। ਹੁਣ ਮੁੜਨ ਵਾਲਾ ਮੈਂ ਨਹੀਂ ਹੈ, ਹਾਰਨ ਵਾਲਾ ਮੈਂ ਨਹੀਂ ਹੈ, ਪਿੱਛੇ ਨਹੀਂ ਮੈਂ ਮੁੜਨਾ, ਮੈਂ ਅੱਗੇ ਵਧਣਾ ਹੈ। ਕਿਉਂਕਿ ਜਿਨ੍ਹਾਂ ਦੇ ਅੰਦਰ ਸੋਚ ਹੁੰਦੀ ਨਾ ਕੁਝ ਕਰਨ ਦੀ, ਜਿੱਦਾਂ ਇੱਕ ਬਹੁਤ ਬੜੇ ਰਿਸ਼ੀ ਹੋਏ ਹੈ, ਉਹਨਾਂ ਦੇ ਜੀਵਨ ਦੀ ਨਾ ਬੜੀ ਪਿਆਰੀ ਘਟਨਾ ਯਾਦ ਆ ਗਈ। ਰਿਸ਼ੀ ਪਨੀਨੀ ਉਹਨਾਂ ਦਾ ਨਾਮ ਸੀ, ਮਹਾਰਿਸ਼ੀ ਪਨੀਨੀ, ਜਿਨ੍ਹਾਂ ਨੇ ਬਹੁਤ ਬੜਾ ਗ੍ਰੰਥ ਲਿਖਿਆ ਔਰ ਕਹਿੰਦੇ ਅੱਜ ਤੱਕ ਉੱਦਾਂ ਦਾ ਗ੍ਰੰਥ ਕੋਈ ਲਿਖ ਹੀ ਨਹੀਂ ਪਾਇਆ। ਮਹਾਰਿਸ਼ੀ ਪਨੀਨੀ ਜਦੋਂ ਬਚਪਨ ਚੋਂ ਗੁਰੂਕੁਲ ਚ ਗਏ, ਗੁਰੂਕੁਲ ਦਾ ਮਤਲਬ ਹੁੰਦਾ ਇੱਕ ਆਸ਼ਰਮ ਜਿੱਥੇ ਗੁਰੂ, ਅੱਜ ਕੱਲ੍ਹ ਸਕੂਲ ਹੈ, ਕਾਲਜ ਹੈ, ਉੱਥੇ ਬੱਚਿਆਂ ਨੂੰ ਸਿੱਖਿਆ ਦਿੱਤੀ ਜਾਂਦੀ ਸੀ। ਜਦੋਂ ਉਹਨਾਂ ਦੇ ਪਿਤਾ ਉਹਨਾਂ ਨੂੰ ਲੈ ਕੇ ਨਾ ਗਏ ਗੁਰੂਕੁਲ ਵਿੱਚ ਉਹਨਾਂ ਦਾ ਐਡਮਿਸ਼ਨ ਕਰਾਉਣ, ਦਾਖਲਾ ਦੇਣ, ਕਿ ਮਹਾਰਾਜ ਮੇਰੇ ਬੱਚੇ ਨੂੰ ਵੀ ਸਿਖਾਓ। ਤਾਂ ਜਿਹੜੇ ਉੱਥੇ ਗੁਰੂ ਸੀ ਅੱਗੇ, ਉਹਨਾਂ ਨੇ ਜਦੋਂ ਇਹਨੂੰ ਦੇਖਿਆ ਤਾਂ ਇਹ ਥੋੜਾ ਨਟਖਟ ਸੀ, ਜਿੱਦਾਂ ਬੱਚੇ ਇਲਤੀ ਹੁੰਦੇ ਆ, ਸਾਰੇ ਬੱਚੇ ਸ਼ਾਂਤ ਹੋ ਕੇ ਬੈਠੇ ਤੇ ਥੋੜ੍ਹੀਆਂ ਇਲਤਾਂ ਕਰਦੇ ਸੀ। ਤੇ ਇਹਨਾਂ ਨੇ ਬੁਲਾਇਆ, ਉਰੇ ਆ ਇੱਧਰ। ਪਰ ਸਮਝਦਾਰ ਬੜੇ ਸੀ, ਉਰੇ ਆ ਇੱਧਰ। ਔਰ ਉਹ ਸਮਾਂ ਸੀ ਜਦੋਂ ਬੱਚਾ ਚੌਦਾਂ ਪੰਦਰਾਂ ਸਾਲ ਦਾ ਹੋ ਜਾਂਦਾ ਸੀ ਨਾ, ਉਸ ਵੇਲੇ ਉਹਨੂੰ ਸਿੱਖਿਆ, ਕਿਉਂਕਿ ਸ਼੍ਰੀ ਕ੍ਰਿਸ਼ਨ ਵੀ ਜਦੋਂ ਸੋਲਾਂ ਸਾਲ ਦੇ ਸੀ ਤਾਂ ਫਿਰ ਰਿਸ਼ੀ ਸੰਦੀਪਾਨ ਜੀ ਦੇ ਆਸ਼ਰਮ ਗਏ ਸੀ ਸਿੱਖਿਆ ਲੈਣ ਵਾਸਤੇ। ਉਸ ਤੋਂ ਪਹਿਲਾਂ ਤਾਂ ਉਹਨਾਂ ਨੇ ਕਾਲੀਏ ਨਾਗ ਦਾ ਵਧ ਕੀਤਾ, ਬਹੁਤ ਕੁਝ ਕੀਤਾ। ਅੱਜ ਕੱਲ੍ਹ ਤਾਂ ਤਿੰਨ ਸਾਲ ਦੇ ਬੱਚੇ ਨੂੰ ਸਕੂਲ ਵਿੱਚ ਪਾ ਦਿੱਤਾ ਜਾਂਦਾ ਨਾ, ਉਸ ਵੇਲੇ ਟਾਈਮ ਉੱਦਾਂ ਦਾ ਹੁੰਦਾ ਸੀ। ਹੁਣ ਜਦੋਂ ਪਣੀਨੀ ਰਿਸ਼ੀ ਜੀ ਗਏ, ਉਹਨਾਂ ਨੇ ਬੁਲਾਇਆ, ਉਰੇ ਆ ਇੱਧਰ। ਤਾਂ ਜਦੋਂ ਹੱਥ ਦੇਖਿਆ, ਕਹਿੰਦੇ ਹੱਥ ਦਿਖਾ ਆਪਣਾ। ਹੱਥ ਦੇਖਿਆ ਤਾਂ ਉਸ ਵੇਲੇ ਉਹ ਕਹਿੰਦੇ ਚਲਾ ਜਾ ਆਪਣੇ ਘਰ। ਜਦੋਂ ਉੱਥੇ ਰਹਿੰਦੇ ਨੂੰ ਮਹੀਨਾ ਦੋ ਮਹੀਨੇ ਹੋ ਗਏ ਨਾ, ਦੇਖਿਆ ਇਲਤੀ ਜਿਹਾ ਬੱਚਾ ਹੈ, ਪੜ੍ਹਦਾ ਹੈ ਨਹੀਂ, ਵੀ ਇਹਦੇ ਹੱਥ 'ਚ ਵਿੱਦਿਆ ਦੀ ਰੇਖਾ ਵੀ ਹੈ ਕਿ ਨਹੀਂ। ਉਹਨਾਂ ਨੇ ਬੁਲਾਇਆ, ਦੇਖਿਆ, ਉਹ ਕਹਿੰਦੇ ਚੱਲ ਜਾ ਪੁੱਤ, ਮੇਰਾ ਟਾਈਮ, ਮੇਰਾ ਸਮੇਂ ਖਰਾਬ ਨਾ ਕਰ, ਕਿਉਂਕਿ ਤੇਰੇ ਹੱਥ ਵਿੱਚ ਵਿੱਦਿਆ ਦੀ ਰੇਖਾ ਹੀ ਨਹੀਂ ਹੈ, ਤੂੰ ਪੜ੍ਹ ਹੀ ਨਹੀਂ ਸਕਦਾ, ਚਲਾ ਜਾ ਇੱਥੋਂ। ਤਾਂ ਰਿਸ਼ੀ ਪਣੀਨੀ ਜੀ ਕਹਿਣ ਲੱਗੇ, ਕਹਿੰਦੇ ਅੱਛਾ ਗੁਰੂਦੇਵ, ਇਹ ਵਿੱਦਿਆ ਦੀ ਰੇਖਾ ਹੁੰਦੀ ਕਿੱਦਾਂ ਦੀ ਹੈ, ਮੈਨੂੰ ਤਾਂ ਇਹ ਤਾਂ ਦੱਸੋ ਪਹਿਲਾਂ। ਉਹਨਾਂ ਨੇ ਆਪਣਾ ਹੱਥ ਕੀਤਾ ਅੱਗੇ, ਕਹਿੰਦੇ ਦੇਖ ਇੱਥੇ ਇੱਕ ਰੇਖਾ ਹੁੰਦੀ ਹੈ, ਜਿੱਥੇ ਹੁੰਦੀ ਨਾ, ਉਹਨਾਂ ਨੂੰ ਉਹ ਦੱਸਿਆ, ਕਹਿੰਦੇ ਆਹ ਰੇਖਾ ਹੁੰਦੀ ਹੈ ਵਿੱਦਿਆ ਦੀ, ਆਹ ਦੇਖ ਲੈ ਮੇਰੀ ਰੇਖਾ ਕਿੱਡੀ ਲੰਬੀ, ਤੇਰੇ ਹੱਥ ਤਾਂ ਰੇਖਾ ਹੀ ਹੈ ਨਹੀਂ। ਪਣੀਨੀ ਜੀ ਨੇ ਆਪਣਾ ਹੱਥ ਦੇਖਿਆ, ਕਹਿੰਦੇ ਅੱਛਾ ਗੁਰੂਦੇਵ ਹੁਣੇ ਹੀ ਆਇਆ। ਕਹਿ ਕੇ ਅੰਦਰ ਗਏ ਦੌੜ ਕੇ। ਉਹ ਕਹਿੰਦੇ ਗਿਆ ਕਿੱਥੇ ਹੈ? ਅੰਦਰ ਗਏ, ਜਦੋਂ ਬਾਹਰ ਆਏ ਤਾਂ ਕੀ ਦੇਖਿਆ, ਹੱਥ 'ਚ ਛੁਰੀ ਆ, ਲਹੂ ਨਾਲ ਲਿਬੜੀ ਹੋਈ, ਤਾਂ ਪੂਰੇ ਹੱਥ 'ਚ ਲਹੂ ਵਗ ਰਿਹਾ ਹੈ। ਉਹ ਕਹਿੰਦੇ ਇਹ ਕੀ ਕੀਤਾ? ਉਹ ਕਹਿੰਦੇ ਗੁਰੂਦੇਵ ਤੁਸੀਂ ਕਹਿੰਦੇ ਰੇਖਾ ਨਹੀਂ ਹੈ ਤਾਂ ਮੈਂ ਆਪ ਹੀ ਬਣਾ ਦਿੱਤੀ, ਲਓ ਦੇਖ ਲਓ ਕਿੱਡੀ ਕੁ ਲੰਬੀ ਚਾਹੀਦੀ, ਹੋਰ ਬਣਾ ਦੇਵਾਂ, ਕਿੱਡੀ ਕੁ ਲੰਬੀ ਚਾਹੀਦੀ ਹੈ ਹੋਰ, ਤੁਹਾਡੇ ਨਾਲੋਂ ਲੰਬੀ ਖਿੱਚ ਦੇਵਾਂ। ਜਦੋਂ ਗੁਰੂ ਨੇ ਦੇਖਿਆ ਗਲ ਨਾਲ ਲਾ ਲਿਆ, ਕਹਿੰਦੇ ਵਾਹ, ਬਾਹਰੋਂ ਬੇਸ਼ੱਕ ਨਟਖਟ ਆ, ਪਰ ਹੈ ਤੂੰ ਬਹੁਤ ਸਮਝਦਾਰ। ਔਰ ਬੇਟਾ ਜਿਹੜੇ ਹਿਸਾਬ ਨਾਲ ਤੇਰਾ ਹੌਸਲਾ ਹੈ, ਸਾਹਸ ਹੈ, ਜਿਹਦਾ ਮੰਜ਼ਿਲ ਨੂੰ ਪਾਣ ਦੀ, ਤੂੰ ਵਾਕਈ ਕਿਹਾ ਕਿ ਤੁਹਾਡੇ ਤੋਂ ਲੰਬੀ ਬਣਾ ਦੇਵਾਂ, ਤੂੰ ਮੇਰੇ ਤੋਂ ਵੀ ਜ਼ਿਆਦਾ ਗਿਆਨੀ ਹੋਏਗਾ, ਮਹਾ ਗਿਆਨੀ ਹੋਏਗਾ। ਇਸ ਲਈ ਉਹਨੂੰ ਮਹਾਰਿਸ਼ੀ ਪਣੀਨੀ ਕਿਹਾ ਜਾਂਦਾ ਹੈ। ਪੜ੍ਹ ਲਏ, ਉਹਨਾਂ ਦੀ ਜ਼ਿੰਦਗੀ ਪੂਰੀ ਪੜ੍ਹਨੀ ਹੈ। ਉਹਨਾਂ ਨੇ ਉਹ ਗ੍ਰੰਥ ਲਿਖਿਆ ਕਿ ਅੱਜ ਵੀ ਉੱਦਾਂ ਦਾ ਗ੍ਰੰਥ ਕੋਈ ਲਿਖ ਹੀ ਨਹੀਂ ਪਾਇਆ। ਅੰਦਰ ਸ਼ੌਕ ਹੋਣਾ ਚਾਹੀਦਾ ਕੁਛ ਕਰਨ ਦਾ, ਅੰਦਰ ਲਗਨ ਹੋਣੀ ਚਾਹੀਦੀ ਕੁਛ ਕਰਨ ਦੀ, ਅੰਦਰ ਤੜਫ ਹੋਣੀ ਚਾਹੀਦੀ, ਜਿੱਦ ਹੋਣੀ ਚਾਹੀਦੀ ਆਪਣੀ ਮੰਜ਼ਿਲ ਨੂੰ ਪਾਉਣ ਦੀ। ਫਿਰ ਦੁਨੀਆ ਕਹੇ ਤੇਰੀ ਕਿਸਮਤ 'ਚ ਹੈ ਨਹੀਂ, ਤੇਰੇ ਭਾਗ 'ਚ ਹੈ ਨਹੀਂ, ਤਾਂ ਫਿਰ ਸਾਨੂੰ ਕੀ ਕਹਿਣਾ ਚਾਹੀਦਾ ਹੈ? ਕਹਿੰਦੇ किसी ने मुझे देखकर कहा, किसी ज्योतिषी ने मुझे देखकर कहा, तेरे ग्रह ठीक नहीं हैं, तू कभी कामयाबी नहीं पाएगा।
किसी ज्योतिषी ने मुझे देखकर कहा, तेरे ग्रह ठीक नहीं है, तू कभी कामयाबी नहीं पाएगा। मैंने उसे कहा, ओ ग्रहों को बनाने वाला मेरा मालिक मेरे साथ है, वो खुद ही मुझे कामयाबी तक ले जाएगा। ਮੈਨੂੰ ਫਿਕਰ ਕਰਨ ਦੀ ਕੀ ਲੋੜ ਹੈ? ਮੇਰੇ ਗ੍ਰਹਿ ਚੰਗੇ ਆ, ਮਾੜੇ ਆ, ਹੱਥਾਂ ਦੀਆਂ ਲਕੀਰਾਂ ਚੰਗੀਆਂ ਮਾੜੀਆਂ, ਟੈਨਸ਼ਨ ਤੁਸੀਂ ਛੱਡੋ ਜੋਤਸ਼ੀ ਸਾਹਿਬ, ਕਿਉਂਕਿ ਮੇਰੇ ਨਾਲ ਉਹ ਹੈ ਜਿਹੜਾ ਲਕੀਰਾਂ ਲਿਖਣ ਵਾਲਾ ਹੈ, ਮੇਰੇ ਨਾਲ ਉਹ ਹੈ ਜਿਹੜਾ ਗ੍ਰਹਿਾਂ ਨੂੰ ਬਣਾਉਣ ਵਾਲਾ ਹੈ। ਇਸ ਲਈ ਮੈਨੂੰ ਨਾ ਗ੍ਰਹਿਾਂ ਦੀ ਫਿਕਰ ਹੈ ਤੇ ਨਾ ਹੱਥਾਂ ਦੀਆਂ ਲਕੀਰਾਂ ਦੀ ਫਿਕਰ ਹੈ। ਤੁਸੀਂ ਕਹਿੰਦੇ ਤੂੰ ਕਾਮਯਾਬੀ ਨਹੀਂ ਪਾਏਗਾ, ਉਹ ਗ੍ਰਹਿਾਂ ਨੂੰ ਬਣਾਉਣ ਵਾਲਾ ਮੇਰਾ ਮਾਲਿਕ ਮੇਰੇ ਨਾਲ ਹੈ, ਉਹ ਆਪੇ ਮੇਰੀ ਬਾਂਹ ਫੜ ਕੇ ਮੈਨੂੰ ਕਾਮਯਾਬੀ ਤੱਕ। ਗੱਲ ਤਾਂ ਉਹਦੇ ਹੱਥ 'ਚ ਆਪਣੀ ਹੱਥ ਫੜਾਉਣ ਦੀ ਹੈ।